ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਤੁਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਬੁਰਾ ਵੀ ਨਾ ਕਰੋ, ਕਿਉਂਕਿ ਦੁਨੀਆ ਕਮਜ਼ੋਰ ਹੋ ਸਕਦੀ ਹੈ, ਦੁਨੀਆ ਬਣਾਉਣ ਵਾਲਾ ਨਹੀਂ। ਇੱਕ ਛੋਟੀ ਜਿਹੀ ਕਹਾਣੀ ਸ਼ਰਮਾ ਜੀ ਅਤੇ ਫਰੂਟ ਵੇਚਣ ਵਾਲੀ ਦੀ। ਸ਼ਰਮਾ ਜੀ ਸਕੂਟਰ 'ਤੇ ਸਵਾਰ ਹੋ ਕੇ ਹਰ ਸਵੇਰੇ ਦਫ਼ਤਰ ਨਿਕਲ ਜਾਂਦੇ ਸਨ। ਇੱਕ ਦਿਨ ਸਵੇਰੇ-ਸਵੇਰੇ ਜਾ ਰਹੇ ਸਨ ਤਾਂ ਮਿਸਿਜ਼ ਸ਼ਰਮਾ ਨੇ ਕਿਹਾ ਕਿ ਵਾਪਸ ਆਉਂਦੇ ਹੋਏ ਐਪਲ ਲੈ ਕੇ ਆਉਣਾ। ਸ਼ਰਮਾ ਜੀ ਨੂੰ ਗੱਲ ਯਾਦ ਰਹਿ ਗਈ। ਜਦੋਂ ਆਫਿਸ ਜਾ ਰਹੇ ਸਨ ਤਾਂ ਫਲਾਈਓਵਰ ਦੇ ਪਹਿਲਾਂ ਹੀ ਸੜਕ ਕਿਨਾਰੇ ਇੱਕ ਮਾਤਾ ਜੀ ਬੈਠੀ ਹੋਈ ਸੀ ਅਤੇ ਸੇਬ ਵੇਚ ਰਹੀ ਸੀ। ਉਹਨਾਂ ਨੇ ਆਪਣਾ ਸਕੂਟਰ ਰੋਕ ਲਿਆ ਅਤੇ ਪੁੱਛਿਆ ਕਿ ਕੀ ਭਾਅ ਦਿੱਤੇ ਹਨ? ਤਾਂ ਮਾਤਾ ਜੀ ਨੇ ਕਿਹਾ ਕਿ ਚਾਲੀ ਰੁਪਏ ਕਿੱਲੋ। ਹੁਣ ਸ਼ਰਮਾ ਜੀ ਮੋਲ ਭਾਅ 'ਤੇ ਅੜ ਗਏ, ਕਹਿਣ ਲੱਗੇ ਕਿ ਤੀਹ ਰੁਪਏ ਕਿੱਲੋ। ਮਾਤਾ ਜੀ ਕਹਿਣ ਲੱਗੀ ਕਿ ਪੈਂਤੀ ਰੁਪਏ ਕਿੱਲੋ, ਇਸ ਤੋਂ ਘੱਟ ਨਹੀਂ। ਸ਼ਰਮਾ ਜੀ ਨੇ ਕਿਹਾ, ਤੀਹ ਰੁਪਏ ਤੋਂ ਇੱਕ ਰੁਪਈਆ ਜ਼ਿਆਦਾ ਨਹੀਂ ਦੇਵਾਂਗਾ। ਮਾਤਾ ਜੀ ਕਹਿਣ ਲੱਗੀ, ਅਜਿਹਾ ਨਾ ਕਰੋ ਬੇਟਾ, ਲੈ ਲਓ ਪੈਂਤੀ ਰੁਪਏ ਕਿੱਲੋ। ਸ਼ਰਮਾ ਜੀ ਨੇ ਆਪਣੇ ਸਕੂਟਰ ਦੀ ਰੇਸ ਵਧਾਈ ਅਤੇ ਉੱਥੋਂ ਨਿਕਲ ਗਏ, ਆਫਿਸ ਪਹੁੰਚ ਗਏ ਤੇ ਜਦੋਂ ਸ਼ਾਮ ਨੂੰ ਵਾਪਸ ਨਿਕਲੇ ਤਾਂ ਯਾਦ ਆਇਆ ਕਿ ਐਪਲ ਲੈ ਕੇ ਜਾਣੇ ਹਨ, ਤਾਂ ਜਿਸ ਫਰੂਟ ਭੰਡਾਰ ਤੋਂ ਉਹ ਖਰੀਦਦੇ ਸਨ ਉਸੇ ਚਕਾਚੌਂਧ ਭਰੇ ਫਰੂਟ ਭੰਡਾਰ ਵਿੱਚ ਉਹ ਪਹੁੰਚ ਗਏ। ਹੁਣ ਉੱਥੇ ਮੋਲ ਭਾਅ ਕਰ ਨਹੀਂ ਸਕਦੇ ਸਨ ਕਿਉਂਕਿ ਕਦੇ ਕੀਤਾ ਹੀ ਨਹੀਂ ਸੀ, ਤੇ ਉੱਥੇ ਫਿਕਸਡ ਰੇਟ ਦਾ ਬੋਰਡ ਲੱਗਿਆ ਹੋਇਆ ਸੀ। ਉੱਥੇ ਜਾ ਕੇ ਦੇਖਦੇ ਹਨ ਕਿ ਐਪਲ ਦਾ ਭਾਅ ਚੱਲ ਰਿਹਾ ਹੈ ਪੰਜਾਹ ਰੁਪਏ ਕਿੱਲੋ। ਸ਼ਰਮਾ ਜੀ ਦਾ ਦਿਮਾਗ ਘੁੰਮ ਗਿਆ ਕਿ ਇਹ ਕੀ ਗੱਲ ਹੋਈ, ਉੱਥੇ ਸੜਕ ਕਿਨਾਰੇ ਤਾਂ ਚਾਲੀ ਰੁਪਏ ਕਿੱਲੋ ਮਿਲ ਰਹੇ ਸਨ ਤੇ ਉਹਨਾਂ ਤੋਂ ਵੀ ਮੈਂ ਤੀਹ ਰੁਪਏ ਵਿੱਚ ਲੈਣ ਲਈ ਮੋਲ ਭਾਅ ਕਰ ਰਿਹਾ ਸੀ। ਦੌੜ ਕੇ ਪਹੁੰਚੇ ਉਸ ਫਰੂਟ ਭੰਡਾਰ ਦੇ ਮਾਲਕ ਕੋਲ ਤੇ ਉਸ ਕੋਲ ਜਾ ਕੇ ਕਹਿਣ ਲੱਗੇ ਕਿ ਭਾਈ ਸਾਹਿਬ, ਚਾਲੀ ਰੁਪਏ ਕਿੱਲੋ ਦੇ ਦਿਓ। ਉਸਨੇ ਕਿਹਾ, ਭਾਈ ਸਾਹਿਬ, ਕਿਹੋ ਜਿਹੀ ਗੱਲ ਕਰਦੇ ਹੋ, ਇੱਥੋਂ ਹੀ ਤਾਂ ਖਰੀਦਦੇ ਹੋ ਤੁਸੀਂ। ਸ਼ਰਮਾ ਜੀ ਨੇ ਕਿਹਾ, ਉਹ ਤਾਂ ਠੀਕ ਹੈ, ਪਰ ਮੈਨੂੰ ਪਤਾ ਲੱਗਿਆ ਹੈ ਕਿ ਬਾਹਰ ਦਾ ਰੇਟ ਚਾਲੀ ਰੁਪਏ ਕਿੱਲੋ ਹੈ। ਫਰੂਟ ਭੰਡਾਰ ਦੇ ਮਾਲਕ ਨੇ ਕਿਹਾ, ਭਾਈ ਸਾਹਿਬ, ਅਜਿਹਾ ਨਾ ਕਰੋ, ਤੇ ਉਸਨੂੰ ਬੋਰਡ ਦਿਖਾ ਦਿੱਤਾ ਜੋ ਪਿੱਛੇ ਲੱਗਿਆ ਹੋਇਆ ਸੀ ਕਿ ਮੋਲ ਭਾਅ ਕਰਕੇ ਸਾਨੂੰ ਸ਼ਰਮਿੰਦਾ ਨਾ ਕਰੋ। ਸ਼ਰਮਾ ਜੀ ਸ਼ਰਮ ਦੇ ਮਾਰੇ ਚੁੱਪਚਾਪ ਉੱਥੋਂ ਨਿਕਲ ਗਏ ਤੇ ਇਸ ਉਮੀਦ ਵਿੱਚ ਕਿ ਉਸ ਫਲਾਈਓਵਰ ਦੇ ਨੀਚੇ ਸੜਕ ਕਿਨਾਰੇ ਜੋ ਮਾਤਾ ਜੀ ਬੈਠੀ ਹੋਈ ਸੀ ਸ਼ਾਇਦ ਅਜੇ ਵੀ ਉੱਥੇ ਹੀ ਹੋਵੇ, ਉਹਨਾਂ ਤੋਂ ਹੀ ਸੇਬ ਖਰੀਦ ਲਵਾਂਗਾ। ਸਕੂਟਰ 'ਤੇ ਬੈਠੇ ਤੇ ਪਹੁੰਚ ਗਏ ਉੱਥੇ। ਮਾਤਾ ਜੀ ਬੈਠੀ ਹੋਈ ਸੀ। ਮਾਤਾ ਜੀ ਪਹਿਚਾਣ ਗਈ, ਇਹ ਤਾਂ ਉਹੀ ਸਵੇਰ ਵਾਲਾ ਹੈ। ਕਹਿਣ ਲੱਗੀ, ਬਾਬੂ ਜੀ, ਪੈਂਤੀ ਰੁਪਏ ਕਿੱਲੋ, ਬਸ ਹੁਣ ਮੋਲ ਭਾਅ ਨਹੀਂ ਕਰਨਾ। ਸ਼ਰਮਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਮਾਤਾ ਜੀ, ਕੋਈ ਮੋਲ ਭਾਅ ਨਹੀਂ, ਤੁਸੀਂ ਦੋ ਕਿੱਲੋ ਸੇਬ ਪਾ ਦਿਓ ਤੇ ਇਹ ਸੌ ਰੁਪਈਆ ਰੱਖੋ। ਤਾਂ ਉਹ ਮਾਤਾ ਜੀ ਕਹਿਣ ਲੱਗੀ ਕਿ ਮੇਰੇ ਕੋਲ ਖੁੱਲ੍ਹੇ ਨਹੀਂ। ਸ਼ਰਮਾ ਜੀ ਨੇ ਕਿਹਾ, ਖੁੱਲ੍ਹੇ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸੌ ਰੁਪਏ ਵਿੱਚ ਹੀ ਦੇ ਦੇਵੋ। ਪੰਜਾਹ ਰੁਪਏ ਕਿੱਲੋ ਮੈਂ ਹੁਣੇ ਲੈ ਕੇ ਆਉਂਦਾ ਕਿਸੇ ਹੋਰ ਦੁਕਾਨ ਤੋਂ, ਬੜੀ ਦੁਕਾਨ ਤੋਂ, ਮੈਂ ਤਾਂ ਤੁਹਾਡੇ ਤੋਂ ਹੀ ਲੈ ਕੇ ਜਾਵਾਂਗਾ। ਮਾਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਹਿਣ ਲੱਗੀ ਕਿ ਮੈਂ ਕੀ ਦੱਸਾਂ।
ਸਾਡੀ ਅਜਿਹੀ ਹਾਲਤ ਹੋ ਗਈ ਕਿ ਮੈਂ ਸੜਕ ਕਿਨਾਰੇ ਫਲ ਵੇਚਣ ਲਈ ਮਜਬੂਰ ਹਾਂ। ਮੇਰੇ ਪਤੀ ਦੀ ਮੌਤ ਹੋ ਗਈ ਸੀ ਬਿਮਾਰੀ ਕਾਰਨ ਅਤੇ ਕਰਜ਼ਾ ਵੱਧ ਗਿਆ, ਇਸ ਚੱਕਰ ਵਿੱਚ ਸਭ ਚਲਿਆ ਗਿਆ। ਹੁਣ ਇਹ ਨੌਬਤ ਆ ਗਈ ਕਿ ਸੜਕ ਕਿਨਾਰੇ ਕੁਝ ਫਲ ਲੈ ਕੇ ਆ ਜਾਂਦੀ ਹਾਂ, ਇਸ ਉਮੀਦ ਵਿੱਚ ਕਿ ਕੋਈ ਖਰੀਦ ਲਵੇਗਾ, ਪਰ ਕੋਈ ਖਰੀਦਦਾ ਹੀ ਨਹੀਂ। ਸ਼ਰਮਾ ਜੀ ਨੇ ਕਿਹਾ, ਅਜਿਹੀ ਗੱਲ ਨਾ ਕਰੋ, ਮੈਂ ਕੱਲ੍ਹ ਸਵੇਰੇ ਫਿਰ ਆਵਾਂਗਾ ਥੋੜ੍ਹੇ ਹੋਰ ਪੈਸੇ ਲੈ ਕੇ, ਤੇ ਫਿਰ ਮੇਰੇ ਪੈਸੇ ਰੱਖ ਲੈਣਾ, ਕਰਜ਼ਾ ਚੁਕਾਉਣਾ, ਦੁਕਾਨ ਚਲਾਉਣਾ ਸਭ ਚੰਗਾ ਹੋਵੇਗਾ। ਘਰ ਪਹੁੰਚੇ, ਜਾ ਕੇ ਮਿਸਿਜ਼ ਸ਼ਰਮਾ ਨੂੰ ਦੋ ਕਿੱਲੋ ਸੇਬ ਦਿੱਤੇ ਅਤੇ ਕਿਹਾ ਕਿ ਇਹ ਰੱਖ ਲਓ ਅਤੇ ਮੈਨੂੰ ਪੰਜ ਸੌ ਰੁਪਏ ਦਾ ਨੋਟ ਲਿਆ ਕੇ ਦੇਵੋ, ਕੱਲ੍ਹ ਨੂੰ ਕਿਸੇ ਦੀ ਮਦਦ ਕਰਨੀ ਹੈ। ਉਸ ਦੀ ਪਤਨੀ ਨੇ ਪੁੱਛਿਆ ਕਿ ਕੀ ਹੋਇਆ, ਤਾਂ ਪੂਰੀ ਕਹਾਣੀ ਉਸ ਨੂੰ ਸੁਣਾਈ ਤੇ ਕਹਿਣ ਲੱਗੇ ਕਿ ਪਤਾ ਨਹੀਂ ਕਿਉਂ ਅਸੀਂ ਮੋਲ ਭਾਅ ਕਰਦੇ ਹਾਂ ਸੜਕ ਕਿਨਾਰੇ ਜੋ ਸਮਾਨ ਵੇਚਦੇ ਹਨ। ਇਹ ਮਜਬੂਰ ਹੁੰਦੇ ਹਨ, ਲਾਚਾਰ ਹੁੰਦੇ ਹਨ, ਇਹ ਅਜਿਹੀ ਜ਼ਿੰਦਗੀ ਆਪਣੇ ਜਜ਼ਬੇ ਦੇ ਦਮ ਤੇ ਜੀ ਰਹੇ ਹੁੰਦੇ ਹਨ ਅਤੇ ਅਸੀਂ ਉਹਨਾਂ ਨਾਲ ਮੋਲ ਭਾਅ ਕਰ ਰਹੇ ਹੁੰਦੇ ਹਾਂ, ਕਿਉਂਕਿ ਬੜੇ ਬੜੇ ਸ਼ੋਅਰੂਮ ਵਿੱਚ ਜਾਂਦੇ ਹਾਂ ਅਤੇ ਪੈਸੇ ਦੇ ਕੇ ਆ ਜਾਂਦੇ ਹਾਂ। ਉੱਥੇ ਪੁੱਛਦੇ ਵੀ ਨਹੀਂ ਕਿੰਨਾ, ਕੀ ਤੇ ਕਿਵੇਂ। ਸ਼ਰਮਾ ਜੀ ਅਗਲੇ ਦਿਨ ਪਹੁੰਚੇ ਮਾਤਾ ਜੀ ਕੋਲ ਅਤੇ ਪੰਜ ਸੌ ਰੁਪਏ ਦਾ ਨੋਟ ਦੇ ਕੇ ਕਿਹਾ ਕਿ ਮਾਤਾ ਜੀ, ਕਰਜ਼ਾ ਚੁਕਾਉਣਾ ਸ਼ੁਰੂ ਕਰੋ ਅਤੇ ਫਲ ਲਿਆਉਣਾ ਸ਼ੁਰੂ ਕਰੋ ਮੰਡੀ ਤੋਂ, ਚੰਗੀ ਤਰ੍ਹਾਂ ਆਪਣੀ ਦੁਕਾਨ ਬਣਾਓ। ਮਾਤਾ ਜੀ ਕਹਿਣ ਲੱਗੀ, ਬੇਟਾ, ਤੇਰੇ ਪੰਜ ਸੌ ਰੁਪਏ ਕਿਵੇਂ ਚੁਕਾਵਾਂਗੀ? ਸ਼ਰਮਾ ਜੀ ਨੇ ਕਿਹਾ, ਚੁਕਾਉਣਾ ਨਹੀਂ, ਮੈਂ ਤੁਹਾਡੇ ਤੋਂ ਫਲ ਖਰੀਦਦਾ ਰਹਾਂਗਾ, ਹੁਣ ਤੁਸੀਂ ਚਿੰਤਾ ਨਾ ਕਰੋ। ਆਫਿਸ ਜਾ ਕੇ ਸ਼ਰਮਾ ਜੀ ਨੇ ਉਹੀ ਗੱਲ ਆਪਣੇ ਸਾਥੀਆਂ ਨੂੰ ਦੱਸੀ। ਉਹਨਾਂ ਨੇ ਕਿਹਾ, ਅਸੀਂ ਵੀ ਉਸੇ ਮਾਤਾ ਜੀ ਤੋਂ ਫਲ ਖਰੀਦਾਂਗੇ। ਹੌਲੀ-ਹੌਲੀ ਆਫਿਸ ਦੇ ਸਾਥੀਆਂ ਨੇ ਮਿਲ ਕੇ ਪੈਸੇ ਇਕੱਠੇ ਕੀਤੇ ਤੇ ਠੇਲਾ ਗੱਡੀ ਲੈ ਕੇ ਮਾਤਾ ਜੀ ਨੂੰ ਦੇ ਦਿੱਤੀ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਤੁਸੀਂ ਮਦਦ ਕਰਦੇ ਜਾਓ, ਉੱਪਰ ਵਾਲਾ ਤੁਹਾਡੀ ਮਦਦ ਕਰੇਗਾ ਅਤੇ ਅਜਿਹੇ ਲੋਕਾਂ ਨਾਲ ਮੋਲ ਭਾਅ ਕਰਨਾ ਬੰਦ ਕਰੋ ਜੋ ਆਪਣੇ ਜਜ਼ਬੇ ਦੇ ਦਮ ਤੇ ਜ਼ਿੰਦਗੀ ਜੀ ਰਹੇ ਹੁੰਦੇ ਹਨ, ਕਿਉਂਕਿ ਅਸੀਂ ਲੋਕ ਬੜੇ ਬੜੇ ਸ਼ੋਅਰੂਮ ਵਿੱਚ ਜਾ ਕੇ ਪੈਸੇ ਦੇ ਕੇ ਆ ਜਾਂਦੇ ਹਾਂ, ਮੋਲ ਭਾਅ ਨਹੀਂ ਕਰਦੇ, ਹਿੰਮਤ ਨਹੀਂ ਹੁੰਦੀ ਸਾਡੀ, ਫਿਕਸਡ ਰੇਟ ਦਾ ਬੋਰਡ ਲੱਗਿਆ ਹੁੰਦਾ ਹੈ, ਪਰ ਜੋ ਸੜਕ ਕਿਨਾਰੇ ਖੜ੍ਹੇ ਹੁੰਦੇ ਹਨ ਉਹਨਾਂ ਨਾਲ ਮੋਲ ਭਾਅ ਜ਼ਰੂਰ ਕਰਦੇ ਹਾਂ। ਇਸ ਮਾਨਸਿਕਤਾ ਨੂੰ ਬਦਲਣਾ ਬਹੁਤ ਜ਼ਰੂਰੀ ਹੈ। ਧੰਨਵਾਦ।